ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ balachour ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਲਾਲ ਟੇਲਰ ਨਾਮ ਤੇ ਮਸ਼ਹੂਰ balachour ਵਿਖੇ ਟੇਲਰ ਦੀ ਦੁਕਾਨ ਕਰਨ ਵਾਲੇ ਲਾਲ ਬਹਾਦਰ ਨਾਲ ਉਸ ਵੇਲੇ ਵੀਹ ਲੱਖ ਰੁਪਏ ਦੀ ਠੱਗੀ ਹੋ ਜਾਣੀ ਸੀ, ਜੇਕਰ ਉਹ ਆਪਣੀ ਸੂਝਵਾਨ ਨਾਲ ਐਕਸੀਡੈਂਟ ਪਾਲਿਸੀ ਬਾਰੇ ਅੱਜ ਬੈਂਕ ਤੋਂ ਜਾਣਕਾਰੀ ਨਾ ਲੈਂਦੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲਾਲ ਬਹਾਦਰ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਦਾ ਖਾਤਾ State Bank of India Balachaur the branch ਵਿੱਚ ਕਾਫੀ ਸਮੇਂ ਤੋਂ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇੱਕ ਦਿਨ ਅਚਾਨਕ ਉਹਨਾਂ ਦੇ ਖਾਤੇ ਵਿੱਚ ਹਜ਼ਾਰ ਰੁਪਏ ਕੱਟ ਹੋ ਗਿਆ ਸੀ, ਤਾਂ ਜਦੋਂ ਉਹਨਾਂ ਨੇ ਇਸ ਬਾਰੇ ਬੈਂਕ ਦੀ ਬ੍ਰਾਂਚ ਵਿੱਚ ਪਤਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਇਹ ਐਕਸੀਡੈਂਟ ਪਾਲਿਸੀ ਦੇ ਕਰਕੇ ਕੱਟ ਹੋਏ ਹਨ, ਤੁਸੀਂ ਇਹ ਪਾਲਿਸੀ ਲੈ ਲਿਓ, ਇਸ ਨਾਲ ਐਕਸੀਡੈਂਟ ਦੇ ਕੇਸ ਵਿੱਚ ਵੀਹ ਲੱਖ ਦਾ ਕਲੇਮ ਮਿਲਦਾ ਹੈ। ਤਾਂ ਉਹਨਾਂ ਨੇ ਦੱਸਿਆ ਹੈ ਕਿ ਐਕਸੀਡੈਂਟ ਪਾਲਿਸੀ ਆਪਣੀ ਪਤਨੀ ਪਿੰਕੀ ਦੇਵੀ ਦੇ ਨਾਂ ਤੇ ਕਰਵਾਈ ਸੀ ਤੇ ਲਗਾਤਾਰ ਉਹਨਾਂ ਦੇ ਵੱਲੋਂ ਇਸ ਪਾਲਿਸੀ ਦੀ ਕਿਸ਼ਤ ਵੀ ਜਮ੍ਹਾਂ ਕਰਵਾਈ ਗਈ ਹੈ। ਉਹਨਾਂ ਨੇ ਦੱਸਿਆ ਕਿ ਅੱਜ ਉਹਨਾਂ ਨੂੰ ਹੈਰਾਨੀ ਇਸ ਗੱਲ ਦੀ ਹੋਈ, ਜਦੋਂ ਇਹ policy the detail State Bank of India the branch Balachaur ਵਿਖੇ ਪਤਾ ਕਰਨ ਲਈ ਗਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਪਾਲਿਸੀ ਵਿੱਚ ਨੋਮੀਨੀ ਉਹਨਾਂ ਦੀ ਜਗ੍ਹਾ ਤੇ ਕਿਸੇ ਹੋਰ ਦਾ ਨਾਮ ਲਿਖਿਆ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਅੱਜ ਇਸ ਪਾਲਿਸੀ ਦੀ ਜਾਣਕਾਰੀ ਨਾ ਹਾਸਲ ਕਰਦੇ ਤਾਂ ਸ਼ਾਇਦ ਉਹਨਾਂ ਦੇ ਨਾਲ ਅਤੇ ਬੈਂਕ ਦੇ ਨਾਲ ਬਹੁਤ ਵੱਡੀ ਠੱਗੀ ਹੋ ਸਕਦੀ ਸੀ, ਕਿਉਂਕਿ ਜਿਸ ਦਾ ਨਾਮ ਨੋਮੀਨੀ ਤਹਿਤ ਦਰਜ ਹੈ ਉਹ ਉਸ ਵਿਅਕਤੀ ਨੂੰ ਜਾਣਦੇ ਤੱਕ ਨਹੀਂ ਹਨ। ਉਹਨਾਂ ਨੇ State Bank of India branch Balachaur ਵਿਖੇ ਬ੍ਰਾਂਚ ਦੇ ਮੈਨੇਜਰ ਇਸ ਸੰਬੰਧੀ ਲਿਖਤੀ ਸ਼ਿਕਾਇਤ ਕੀਤੀ ਹੈ ਕਿ ਇਸ ਵਿਅਕਤੀ ਬਾਰੇ ਪਤਾ ਲਗਾਇਆ ਜਾਵੇ ਤੇ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਹਾਂਜੀ, ਠੱਗੀ ਹੋਣ ਲੱਗੀ ਸੀ, ਲੇਕਿਨ ਸੂਝ-ਬੂਝ ਨਾਲ ਇਹ ਠੱਗੀ ਹੋਣ 'ਤੇ ਆਪਾਂ ਬਚ ਗਏ ਬਾਲ-ਬਾਲ।
ਜਾਣਕਾਰੀ ਦਿਓ ਪੂਰੀ, ਤੁਹਾਡਾ ਨਾਮ ਤੇ ਕੀ ਗੱਲਬਾਤ ਹੋਈ?
ਮੈਂ ਨਾਮ ਮੇਰਾ ਨਾਮ ਲਾਲ ਬਹਾਦਰ ਹੈ। ਮੈਂ ਲਾਲ ਟੇਲਰ ਦੇ ਨਾਮ 'ਤੇ balachour ਵੀ ਵਿਖੇ ਮੇਨ ਚੌਂਕ 'ਚ ਦੁਕਾਨ ਕਰ ਰਿਹਾ ਹਾਂ ਟੇਲਰ ਮਾਸਟਰ ਦੀ। ਅਤੇ ਇੱਦਾਂ ਹੋਇਆ ਜੀ, ਮੈਂ ਇੱਕ ਇਨਕਮ ਟੈਕਸ ਪੇ ਕਰਦਾ ਹਾਂ ਅਤੇ ਉਹਦੇ ਸੰਬੰਧ 'ਚ ਮੈਂ ਗਿਆ ਆਪਣੇ ਬੈਂਕ 'ਚ ਗਿਆ ਸਟੇਟਮੈਂਟ ਕਢਾਉਣ ਵਾਸਤੇ। ਜਦ ਸਟੇਟਮੈਂਟ ਕਢਾਈ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੇ ਇੱਕ ਹਜ਼ਾਰ ਰੁਪਏ ਖਾਤੇ 'ਚੋਂ ਨਿਕਲਿਆ ਹੈ, ਜਾਂ ਕਿ ਜੋ ਮੇਰੇ ਨੋਟਿਸ 'ਚ ਵੀ ਨਹੀਂ ਸੀਗਾ ਕਿ ਮੈਂ ਪਾਲਿਸੀ ਕੋਈ ਖੁਲ੍ਹਾਈ। ਬਜਾ ਪਤਾ ਕੀਤਾ ਤਾਂ ਕਹਿੰਦੇ ਤੁਹਾਡੇ ਨਾ ਪਾਲਿਸੀ, ਹੈਲਥ ਪਾਲਿਸੀ ਕੋਈ ਖੋਲ੍ਹ ਦਿੱਤੀ ਗਈ ਹੈ। ਅਤੇ ਮੈਂ ਸੋਚਿਆ ਕੋਈ ਗੱਲ ਨਹੀਂ, ਹੈਲਥ ਪਾਲਿਸੀ ਖੋਲ੍ਹ ਦਿੱਤੀ ਗਈ ਹੈ, ਕੋਈ ਚੱਕਰ ਨਹੀਂ। ਆਪਾਂ ਉਹਦੇ ਦੋ ਸਾਲ ਹੋ ਗਏ ਪੇਮੈਂਟ ਦਿੰਦੇ ਰਹੇ। ਜਦ ਉਹਦੀ ਪਾਲਿਸੀ ਦੀ ਆਪਾਂ ਪ੍ਰਿੰਟ ਆਊਟ ਕਢਾਇਆ ਤਾਂ ਸਾਨੂੰ ਪਤਾ ਲੱਗਿਆ ਕਿ ਲਾਲ ਬਹਾਦਰ ਜੀ ਨੋਮਨੀ ਦੀ ਜਗ੍ਹਾ ਉੱਥੇ ਕੁਕਸਾਨਾ ਖਾਨ ਮਦਰ ਲਿਖਿਆ ਹੈ ਉੱਥੇ ਜਾ ਕੇ। ਇੱਕ ਮੈਂ ਹਿੰਦੂ ਹਾਂ, ਠੀਕ ਨਹੀਂ, ਮੇਰੀ ਪਤਨੀ ਵੀ ਇੱਕ ਹਿੰਦੂ ਹਿੰਦੂ ਹੈਗੀ ਆ, ਠੀਕ ਹੈ ਜੀ। ਕਿ ਕੁਕਸਾਨਾ ਖਾਨ, ਮੈਨੂੰ ਸਮਝ ਨਹੀਂ ਆਈ ਕਿ ਜਾਣ ਬੁੱਝ ਕੇ ਇਹਨਾਂ ਨੇ ਕੋਈ ਚਾਲ ਖੇਲੀ ਆ ਬੈਂਕ ਵਾਲਿਆਂ ਨੇ ਜਾਂ ਕੋਈ ਕਿਸੇ ਦੀ ਸ਼ਰਾਰਤਬਾਜ਼ੀ ਹੈ, ਕੋਈ ਇੱਦਾਂ ਦੀ ਹੋਈ। ਇਹਦੇ ਬਾਰੇ ਮੈਂ ਜਾਣਕਾਰੀ ਚਾਹੁੰਦਾ ਕਿ ਕਿਰਪਾ ਕਰਕੇ ਬੈਂਕ ਮੈਨੂੰ ਦੱਸਿਆ ਜਾਵੇ ਇਹ ਕਦੋਂ ਇਹ ਮੇਰੇ ਨਾਲ ਠੱਗੀ ਕੀਤੀ ਔਰ ਇਹ ਕਦੋਂ ਇਹ ਸਭ ਹੋਇਆ। ਮੈਂ ਬਕਾਇਦਾ ਇੱਕ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤਾ ਮੈਨੇਜਰ ਸਾਹਿਬ ਨੂੰ। ਉਹ ਕਹਿੰਦੇ ਦੋ ਜਾਂ ਤਿੰਨ ਦਿਨ ਵਿੱਚ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦੇਵਾਂਗਾ, ਠੀਕ ਹੈ ਜੀ। ਅਤੇ ਉਹ ਕਹਿੰਦੇ ਕਿ ਇਸ ਬੈਂਕ ਤੋਂ ਨਹੀਂ ਹੋਇਆ, ਕਿਸੇ ਹੋਰ ਜਗ੍ਹਾ 'ਤੇ ਹੋਇਆ, ਲੇਕਿਨ ਮੇਰਾ ਖਾਤਾ ਤਾਂ balachour ਬੈਂਕ ਵਿੱਚ ਹੈ, ਹੋਰ ਜਗ੍ਹਾ 'ਤੇ ਕਿੱਦਾਂ ਹੋ ਸਕਦਾ? ਇਹ ਤਾਂ ਬਹੁਤ ਬੜੀ ਠੱਗੀ ਵਾਲੀ ਗੱਲ ਹੈ। ਕੱਲ੍ਹ ਨੂੰ ਇਹ ਕਿਸੇ ਨਾਲ ਵੀ ਇੱਦਾਂ ਦੇ ਕੰਮ ਹੋ ਸਕਦੇ ਆ।
ਕਿ ਕਿਰਪਾ ਕਰਕੇ ਮੈਨੇਜਰ ਸਾਹਿਬ ਨੂੰ ਅਤੇ ਜਿਹੜੇ ਇਸ ਡਿਪਾਰਟਮੈਂਟ ਐਸ ਡੀ ਐਮ ਸਾਹਿਬ, ਜੋ ਵੀ ਇਹਨਾਂ ਨੂੰ ਬਣਦਾ ਕਿ ਇਹਨਾਂ ਦੇ ਉੱਪਰ ਬੈਂਕ ਦੇ ਉੱਪਰ ਕੜੀ ਤੇ ਕੜੀ ਕਾਰਵਾਈ ਕੀਤੀ ਜਾਵੇ ਕਿ ਜਿਹੜਾ ਮੇਰੇ ਨਾਲ ਹੋਣ ਤੋਂ ਬਚਿਆ, ਹੋ ਸਕਦਾ ਕਿ ਹੋਰ ਵੀ ਬੰਦਿਆਂ ਨਾਲ ਇੱਦਾਂ ਦੇ ਕੰਮ ਹੁੰਦੇ ਹੋਵੇ, ਹੁੰਦਾ ਹੋਣਾ ਆ। ਕਿਰਪਾ ਕਰਕੇ ਚੈੱਕ ਕੀਤਾ ਜਾਵੇ ਅਤੇ ਜਿਹੜੇ ਬੰਦੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਸਰਕਾਰ ਤੋਂ ਇਹੀ ਮੰਗ ਕਰਦਾ।